ਸਾਡੇ ਬਠਿੰਡਾ ਜ਼ਿਲ੍ਹਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਨੇ ਜਿਹੜੇ ਕਿ ਸਾਡੀਆਂ ਪੈਟਰੋਲਿੰਗ ਵਗੈਰਾ ਚੱਲਦੀ ਰਹਿੰਦੀ ਹੈ, ਨਾਕਾਬੰਦੀਆਂ ਚੱਲਦੀਆਂ ਰਹਿੰਦੀਆਂ, ਦੌਰਾਨੇ ਪੈਟਰੋਲਿੰਗ ਥਾਣਾ ਸਦਰ ਏਰੀਆ ਦੇ ਚੌਂਕੀ, ਇੰਡਸਟਰੀਅਲ ਏਰੀਆ ਦੇ ਚੌਂਕੀ ਇੰਚਾਰਜ ਧਰਮਵੀਰ ਸਿੰਘ ਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਇੱਕ ਸੰਦੀਪ ਸਿੰਘ ਇਲਿਸ ਢੁੱਡੀ ਪੁੱਤਰ ਸੁਖਦੇਵ ਸਿੰਘ ਹੈ ਜਿਹੜਾ ਇਹ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਆਦੀ ਹੈ। ਜੇ ਇਹ ਕਾਬੂ ਕੀਤਾ ਜਾਵੇ ਤਾਂ ਇਹਦੇ ਤੋਂ ਕਈ ਮੋਟਰਸਾਈਕਲ ਬਰਾਮਦ ਚੋਰੀਸ਼ੁਦਾ ਜਿਹੜੇ ਹੈਗੇ ਆ ਬਰਾਮਦਾ ਹੋ ਸਕਦੇ ਆ। ਤਾਂ ਧਰਮਵੀਰ ਸਿੰਘ ਨੇ ਇਹਨੂੰ ਬਰ- ਚੋਰੀ ਦੇ ਮੋਟਰਸਾਈਕਲ ਜਿਹੜਾ ਥਾਣਾ ਸਿਵਲ ਲਾਈਨ ਦੇ ਏਰੀਆ 'ਚ ਚੋਰੀ ਹੋਇਆ ਸੀ, ਉਹਦੇ ਸਮੇਤ ਇਹਨੂੰ ਕਾਬੂ ਕੀਤਾ। ਦੌਰਾਨੇ ਤਫਤੀਸ਼ ਪੁੱਛਗਿੱਛ ਤੇ ਇਹ ਤੋਂ ਸੱਤ ਹੋਰ ਮੋਟਰਸਾਈਕਲ ਰਿਕਵਰ ਹੋਏ ਆ। ਹਜੇ ਤੱਕ ਸਾਡੀ ਤਫਤੀਸ਼ ਚੱਲਦੀ ਪਈ ਆ, ਹੋਰ ਵੀ ਰਿਕਵਰੀ ਆਉਣ ਦੀ ਉਮੀਦ ਹੈ। ਅਸੀਂ ਫਿਰ ਵੀ ਬਠਿੰਡਾ ਪੁਲਿਸ ਵੱਲੋਂ ਇੱਕ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਕੋਈ ਵੀ ਜਿਹੜਾ ਕੋਈ ਮਾੜਾ ਕੰਮ ਕਰਦਾ, ਮਾੜਾ ਅਨਸਰ ਹੈ, ਕੋਈ ਚੋਰੀ ਛਪੋਰੀ ਕਰਦਾ, ਕੋਈ ਨਸ਼ਾ ਵੇਚਦਾ, ਉਹ ਬਾਜ਼ ਆ ਜਾਣ, ਉਹਨਾਂ ਨੂੰ ਕਿਸੇ ਵੀ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ।